ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਸਮਾਲ ਬਿਜ਼ਨਸ ਬਾਰੇ। ਅਕਸਰ ਲੋਕ ਸੋਚਦੇ ਹਨ ਕਿ ਵੱਡਾ ਬਿਜ਼ਨਸ ਹੀ ਸਫਲਤਾ ਦੀ ਕੁੰਜੀ ਹੈ, ਪਰ ਇਹ ਸੱਚ ਨਹੀਂ ਹੈ। ਛੋਟਾ ਕਾਰੋਬਾਰ ਹੀ ਵੱਡੇ ਸੁਪਨਿਆਂ ਦੀ ਨੀਂਹ ਹੁੰਦਾ ਹੈ। ਦੋਸਤੋ, ਦੁਨੀਆ ਦੀਆਂ ਸਭ ਤੋਂ ਵੱਡੀਆਂ ਕੰਪਨੀਆਂ ਵੀ ਕਦੇ ਛੋਟੇ ਬਿਜ਼ਨਸ ਵਜੋਂ ਹੀ ਸ਼ੁਰੂ ਹੋਈਆਂ ਸਨ। ਐਮਾਜ਼ੋਨ ਗੈਰਾਜ ਵਿੱਚ, ਐਪਲ ਛੋਟੀ ਲੈਬ ਵਿੱਚ ਤੇ ਸਟਾਰਬਕਸ ਇੱਕ ਛੋਟੇ ਕਾਫੀ ਸਟੋਰ ਤੋਂ ਸ਼ੁਰੂ ਹੋਇਆ ਸੀ। ਛੋਟਾ ਬਿਜ਼ਨਸ ਤੁਹਾਨੂੰ ਫਾਈਨੈਂਸ਼ੀਅਲ ਫਰੀਡਮ ਦਿੰਦਾ ਹੈ, ਆਪਣਾ ਬੌਸ ਬਣਾਉਂਦਾ ਹੈ ਤੇ ਸਭ ਤੋਂ ਵੱਡੀ ਗੱਲ, ਇਹ ਤੁਹਾਡੇ ਆਈਡੀਆ ਨੂੰ ਹਕੀਕਤ ਬਣਾਉਣ ਦਾ ਮੌਕਾ ਦਿੰਦਾ ਹੈ। ਹੁਣ ਸਵਾਲ ਇਹ ਹੈ ਕਿ ਛੋਟਾ ਬਿਜ਼ਨਸ ਸ਼ੁਰੂ ਕਿਵੇਂ ਕੀਤਾ ਜਾਵੇ? ਚਲੋ ਕੁਝ ਆਈਡੀਏ ਦੇਖਦੇ ਹਾਂ। ਪਹਿਲਾ, ਆਪਣਾ ਪੈਸ਼ਨ ਚੁਣੋ, ਪਛਾਣੋ। ਤੁਸੀਂ ਕਿਸ ਕੰਮ ਨੂੰ ਖੁਸ਼ੀ ਨਾਲ ਕਰ ਸਕਦੇ ਹੋ? ਦੂਜਾ, ਥੋੜ੍ਹੇ ਪੈਸੇ ਨਾਲ ਸ਼ੁਰੂ ਕਰੋ। ਸ਼ੁਰੂ ਵਿੱਚ ਵੱਡੀ ਲਾਗਤ ਦੀ ਲੋੜ ਨਹੀਂ ਹੁੰਦੀ। ਤੀਜਾ, ਡਿਜੀਟਲ ਪਲੇਟਫਾਰਮ ਵਰਤੋ। ਫੇਸਬੁੱਕ, ਇੰਸਟਾਗ੍ਰਾਮ, WhatsApp 'ਤੇ ਆਪਣਾ ਪ੍ਰੋਡਕਟ ਵੇਚੋ। ਚੌਥਾ, ਗਾਹਕਾਂ ਨਾਲ ਭਰੋਸਾ ਬਣਾਓ। ਗ੍ਰਾਹਕਾਂ ਦੀ ਰਾਏ ਸੁਣੋ ਅਤੇ ਆਪਣੀ ਵਧੀਆ ਸੇਵਾਵਾਂ ਦੇਵੋ। ਪੰਜਵਾਂ, ਲਗਾਤਾਰ ਸਿੱਖੋ। ਬਾਜ਼ਾਰ ਦੇ ਰੁਝਾਨ ਦੇ ਨਾਲ ਨਾਲ ਚੱਲੋ। ਯਾਦ ਰੱਖੋ ਦੋਸਤੋ, ਛੋਟਾ ਬਿਜ਼ਨਸ ਛੋਟਾ ਨਹੀਂ ਹੁੰਦਾ। ਹਰ ਛੋਟਾ ਕਦਮ ਹੀ ਵੱਡੇ ਸਫ਼ਰ ਦੀ ਸ਼ੁਰੂਆਤ ਹੁੰਦਾ ਹੈ। ਜੇ ਤੁਸੀਂ 1000 ਰੁਪਏ ਨਾਲ ਕੰਮ ਸ਼ੁਰੂ ਕਰਦੇ ਹੋ, ਤਾਂ ਕੱਲ੍ਹ ਨੂੰ ਉਹ 10 ਲੱਖ ਵੀ ਬਣ ਸਕਦੇ ਹਨ। ਹਿੰਮਤ ਨਾ ਹਾਰੋ, ਕਿਉਂਕਿ ਹਰ ਗਾਹਕ ਤੁਹਾਡੀ ਸਫਲਤਾ ਵੱਲ ਇੱਕ ਕਦਮ ਹੈ। ਤਾਂ ਦੋਸਤੋ, ਆਓ ਫੈਸਲਾ ਕਰੀਏ ਕਿ ਅਸੀਂ ਛੋਟੇ ਸੁਪਨੇ ਨਹੀਂ, ਵੱਡੇ ਸੁਪਨੇ ਦੇਖਾਂਗੇ, ਪਰ ਉਹਨਾਂ ਦੀ ਸ਼ੁਰੂਆਤ ਸਮਾਲ ਬਿਜ਼ਨਸ ਨਾਲ ਹੀ ਕਰਾਂਗੇ। ਜੇ ਇਹ ਵੀਡੀਓ ਤੁਹਾਨੂੰ ਪਸੰਦ ਆਈ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।